ਤੇ ਲੋ ਬਾਈ, ਜੌਂਡੀਅਰ ਵਾਲੇ ਸਾਰਿਆਂ ਨੂੰ ਪਹਿਲਾਂ ਲੱਗਿਆ ਟਰੈਕਟਰ ਲਾਉਣ ਅੰਦਰ ਬਾਰਾਂ ਵਜੇ ਹੀ। ਇਹਨਾਂ ਨੂੰ ਡਰ ਪੈ ਗਿਆ ਵੀ ਟਰੈਕਟਰ ਨਾ ਕਿਤੇ ਡੁੱਬ ਜਾਣ ਵਿੱਚ। ਲੈ ਹੈਪੀ ਬਾਈ ਨੇ ਕਰਤੇ ਟਰੈਕਟਰ ਅੰਦਰ। ਪਾਣੀ ਦੇਖੋ ਏਜੰਸੀ ਦੇ ਅੰਦਰ ਵੜਨ ਵਾਲਾ ਹੋ ਗਿਆ। ਠੀਕ ਆ, ਪੂਰੇ ਡਰ ਦੇ ਮਾਹੌਲ ਪੈਦਾ ਹੋ ਗਏ ਬਾਈ ਰੋਪੜ ਏਜੰਸੀਆਂ ਦੇ ਵਿੱਚ। ਸੋਨਾਲੀਕਾ ਦੇਖੋ ਕਿੱਥੇ ਕਿੱਥੇ ਤੱਕ ਬਾਈ, ਮੁਰਲੇ ਟਾਇਰਾਂ ਤੱਕ ਪਾਣੀ ਆ ਗਿਆ। ਉਹ ਦੇਖੋ ਬਹੁਤ ਤੇਜ਼ ਮੀਂਹ ਪੈ ਰਿਹਾ।
ਹੋਰ ਜੱਗੂ ਬਾਈ, ਹਾਂ
ਵਧੀਆ ਹੈਪੀ ਬਾਈ, ਤੁਸੀਂ ਤਾਂ ਛੇਤੀ ਓ ਡਰ ਕੇ ਟਾਈਮ ਨਾਲ ਯਾਰ।
ਉਹ ਉਹ ਦਿੱਤਾ ਕਿਆ ਗੱਲ ਆ, ਫਿਰ ਬਾਅਦ ਚੋਂ ਲੱਕ ਤੱਕ ਪਾਣੀ ਆ ਜਾਣਾ, ਫਿਰ ਔਖੇ ਕੱਢਣੇ।
ਹਾਂ ਅੱਛਾ
ਹੁਣ ਤਾਂ ਐ ਕੱਛਾ ਉੱਪਰ ਨੂੰ ਝਗੜਾ ਕੇ ਕੱਢ ਹੋ ਜਾਂਦਾ, ਫਿਰ ਕੱਛਾ ਖੋਲ।
ਅੱਛਾ, ਗੱਲ ਤਾਂ ਠੀਕ ਆ। ਯਾਨੀ ਕਿ ਜੌਂਡੀਅਰ ਵਾਲਿਆਂ ਨੇ ਬਾਈ ਸਾਰਿਆਂ ਨਾਲੋਂ ਪਹਿਲਾਂ ਹਿੰਮਤ ਕਰੀ ਆ ਟਰੈਕਟਰ ਅੰਦਰ ਵਾੜਨ ਦੀ। ਹਾਲਾਤ ਪੂਰੇ ਭਿਆਨਕ ਆ।
ਉਹ ਪਾਣੀ ਦਾ ਦੇਖ ਜੱਗੂ ਬਾਈ, ਪਾਣੀ ਦਿਖਾ ਬਾਈਆਂ ਨੂੰ, ਪਾਣੀ ਦਿਖਾ।
ਹਾਂ ਕਾਲਾ ਬਾਈ ਅੱਜ ਲੱਗਿਆ ਉਹਦਾ ਸਵੇਰੇ ਕਹਿਣ, ਕਹਿੰਦਾ ਵੀ ਬੱਦਲ ਫਟ ਜਾਵੇ, ਪਾਣੀ ਉਹ ਪਾਣੀ ਆ ਜਾਵੇ।
ਚਲਾ ਧੱਕੇ ਦੀ ਪਟ ਗਿਆ,
ਕਾਲੇ ਤੇਰੀ ਭਾਖਿਆ ਸੱਚ ਹੋ ਗਈ।
ਸੱਚੀ ਪਟ ਗਿਆ ਬੱਦਲ।
ਹਾਂ ਇਹ ਸਵੇਰੇ ਬਾਈ ਜਮਾ ਸੁੱਕਾ ਤਾਂ, ਹੁਣ ਤੇ ਡੇਢ ਘੰਟਾ ਪਹਿਲਾਂ ਕਾਲੇ ਨੇ ਪਤਾ ਨਹੀਂ ਕਿਆ ਮੂੰਹ ਚੋਂ ਕਿਹਾ ਕਿਆ ਨਹੀਂ, ਬਾ ਬਾਈ ਫਿਰ ਤਾਂ ਹਨੇਰੀ ਉਹ ਆ ਗਈ ਇੱਕੋ ਲੱਖ ਤੇ। ਲੋ ਜੀ
ਉਹ ਗੱਡੀ ਚੱਕ ਲੋ, ਗੱਡੀ 'ਚ ਪਾਣੀ ਭਰ ਜਾਣਾ,
ਗੱਡੀਆਂ ਦੇਖੋ ਬਾਈ ਪਿੱਛੇ ਸਲਾਂਸਰਾਂ ਦੇ ਵਿੱਚ ਪਾਣੀ ਪੈ ਗਿਆ ਗੱਡੀਆਂ ਦੇ।
ਗੱਡੀ 'ਚ ਪਾਣੀ ਭਰ ਜਾਣਾ ਜੱਗੂ ਬਾਈ। ਦੇਖ ਖਿੜਕੀ ਵਾਲੇ ਨੂੰ ਵੜੂਗਾ ਨਹੀਂ, ਖਿੜਕੀ ਜੇ ਨੂੰ
ਹਾਂ ਵੜ ਜਾਣਾ ਪਾਣੀ ਬਾਈ ਵਿੱਚ, ਅੰਦਰ ਪਾਣੀ ਪੈ ਜਾਣਾ। ਹਾਲਾਤ ਬਾਈ ਪੂਰੇ ਖਤਰਨਾਕ ਹੋ ਗਏ, ਭਲੀ ਕਰੇ ਬਾਈ ਰੱਬ।
ਨਹੀਂ ਉਹ ਤਾਂ ਉਹ ਮੋਟਰਸਾਈਕਲ ਕੱਢ ਲੇਗਾ, ਕੱਢ ਲੇਗਾ ਸਰਦਾਰ ਜੇ ਬੰਦਾ ਦਾ ਆ ਗਿਆ ਫਿਰ ਲੱਕ ਤਾਂ ਨਹੀਂ ਵਿੱਚ। ਉਹੀ ਤਾਂ ਗੱਲ ਆ ਵੀ ਜਿੱਦਾਂ ਕੱਢ ਲੇਗਾ ਪਤਾ ਨਾਲੇ ਵੀ ਪਾਣੀ ਆਇਆ। ਉਹ ਬੈਂਕ ਵਾਲੇ ਸਕੂਟਰੀਆਂ ਸਰਕਾਰੀ ਡੁੱਬੀਆਂ ਖੜੀਆਂ, ਹੋਰ ਬੁਰਾ ਹਾਲ ਆ ਜੀ ਇੱਧਰ ਤਾਂ। ਉਹ ਵੜ ਗਿਆ ਪਾਣੀ, ਵੜ ਗਿਆ ਅੰਦਰ ਬਾਗੇ ਚ ਵੜ ਗਿਆ। ਰਣਜੀਤ ਨਾਲ ਦਾ ਬੁਰਾ ਹੀ ਹਾਲ ਆ ਜੀ।
ਬਾਈ ਨਿਆਣਿਆਂ ਨੂੰ ਦੇਖੋ ਲੱਗੀਆਂ ਹੋਈਆਂ ਮੌਜਾਂ ਵਿੱਚ, ਤਾਰੀਆਂ ਲਾ ਰਹੇ ਆ ਪਾਣੀ ਦੇ। ਤੇ ਸੋਨਾਲੀਕਾ ਵਾਲਿਆਂ ਦੇ ਸ਼ੋਰੂਮ ਵਿੱਚ ਚੱਲੇ ਆ ਬਾਈ, ਕਿਉਂਕਿ ਇਹਨਾਂ ਦਾ ਸ਼ੋਰੂਮ ਨੀਵਾਂ ਬਾਈ, ਇਹਨਾਂ ਦੇ ਪਾਣੀ ਜ਼ਿਆਦਾ ਵੜਿਆ। ਇੱਧਰ ਵੀ ਕਰੋ ਚੈੱਕ ਪਾਣੀ ਦੇ ਹਾਲਾਤ ਕਿਆ ਹੈ। ਲੋ ਬਾਈ ਠੀਕ ਹੈ ਜੀ, ਆ ਲੋ ਪਾਣੀ ਆ ਬਾਈ ਸਾਰੇ ਸ਼ੋਰੂਮਾਂ ਦੇ ਵਿੱਚ ਵੜਿਆ ਹੋਇਆ, ਕਰੋ ਚੈੱਕ।
ਲੋ ਜੀ, ਠੀਕ ਆ।
ਦੋ ਕੈਮਰੇ ਤਾਂ ਘੰਟਾ।
ਹੈਪੀ ਬਾਈ ਅੱਜ ਸਿਵਲ ਹੋਰ ਹੈਪੀ ਬਾਈ ਆ।
ਹੋਰ ਜੱਗੂ ਵੀਰ,
ਮੈਂ ਕਿਹਾ ਮੀਂਹ ਦੇ ਤਾਜ਼ਾ ਹਾਲਾਤ ਦਿਖਾ ਦਈਏ।
ਮੀਂਹ ਬਾਈ ਦੇਖ ਲੈ ਪਾਣੀ।
ਹਾਂ,
ਹੂੰ, ਹੋਰ ਸੁਣਾ।
ਅੱਜ ਸਵੇਰੇ ਕਾਲਾ ਕਹਿੰਦਾ ਦਾ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
ਉਹ ਕਾਲਾ ਬਾਹਰ ਖੜ ਕੇ ਕਹਿੰਦਾ, ਕਹਿੰਦਾ ਮੀਂਹ ਅੱਜ ਜੇ ਕਿਤੇ ਰੱਬ ਪਾ ਦੇਵੇ, ਕਹਿੰਦਾ ਨਜ਼ਾਰਾ ਆ ਜੂ।
ਕਾਲੇ ਦੀ ਭਾਖਿਆ ਸੱਚੀ ਹੋ ਗਈ। ਹਾਂ
ਆਹ ਦੇਖ ਲੈ ਹੁਣ ਹਲਕ ਨੂੰ ਲੈਣ ਤੇ
ਠੀਕ ਆ, ਸਹੀ ਗੱਲ। ਹਾਂ ਸਹੀ ਗੱਲ ਆ, ਸਹੀ ਗੱਲ ਆ।
ਕਾਲਾ ਵੀਰ।
ਆਏ ਹੁੰਦਾ ਬਾਈ, ਇਹਨੂੰ ਇਹ ਕੁਦਰਤ ਕਹਿੰਦੇ ਆ, ਕੁਛ ਨਹੀਂ ਪਤਾ ਹੁੰਦਾ, ਘੜੀ 'ਚ ਸੋਕਾ ਘੜੀ 'ਚ ਡੋਬਾ, ਉਹ ਕੰਮ ਆ।
ਹਾਂ ਹਾਂ,
ਟਰੈਕਟਰ ਦੇਖੋ ਸਵਰਾਜ ਬਾਈ, ਉਹ ਦੇਖੋ ਮੂਹਰਲੇ ਟਾਇਰ ਡੁੱਬੇ ਖੜੇ ਆ। ਅਜੇ ਤਾਂ ਪਾਣੀ ਉੱਤਰ ਗਿਆ ਥੋੜਾ ਜਿਹਾ, ਇੱਕ ਵਾਰ ਤਾਂ ਪਾਣੀ ਖਾਦਾ ਚੜ ਘਟ ਗਿਆ ਪਾਣੀ।
ਪਾਣੀ ਘਟ ਗਿਆ। ਹਾਂ ਥੋੜਾ ਜਿਹਾ। ਉਹ ਸੋਨਾਲੀ ਵਾਲਿਆਂ ਨੇ ਅੰਦਰ ਦਿਖਾ ਮਾੜਾ ਜਿਹਾ।
ਸਾਡਾ ਪਿਰਥੀ ਵੀਰ ਸੋ ਹੋਰ ਪਿਰਥੀ ਬਾਈ ਠੀਕ ਆ ਬਾਈ।
ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਪਿਰਥੀ ਹਜੇ ਤਾਂ ਬਾਈ ਡੈ- ਇਹਦੀ ਲੋੜ ਨਹੀਂ ਹੈਗੀ।
ਨਹੀਂ ਲੋੜ ਹੈ ਨਾ ਜੀ, ਉਹ ਅੰਦਰ ਮਾੜਾ ਮਾੜਾ ਖਿੱਚੀ ਜਾਈਦਾ ਹੈ ਤੇ ਦਫ਼ਤਰ ਦਾ ਕੰਮ ਆ।
ਅੱਛਾ, ਪਾਣੀ ਲੱਗ ਗਿਆ ਉਤਰਨ,
ਪਾਣੀ ਉੱਤ- ਉੱਤਰ ਰਿਹਾ ਵੈਸੇ ਤਾਂ, ਤੇ ਇੱਥੇ ਤੱਕ ਤੇ ਸੀਗਾ ਇਹ,
ਠੀਕ ਆ।
ਮੈਡਮ ਲੰਘ ਗਈ ਆਂਟੀ।
ਚੱਕਤੀਆਂ ਰੱਬ ਨੇ ਗਰੀਬੀਆਂ।
ਇੱਥੇ ਤੱਕ, ਤੇ ਹੁਣ ਉੱਤਰ ਗਿਆ ਵੈਸੇ ਕਾਫੀ,
ਹਾਂ ਠੀਕ ਆ ਬਾਈ, ਚਲੋ ਕੋਈ ਨੁਕਸਾਨ ਨਹੀਂ ਹੋਇਆ ਬਾਈ, ਬਚਾਓ ਆ ਫਿਲਹਾਲ ਦੀ ਘੜੀ।
ਬਚਾਅ ਹੋ ਗਿਆ ਸਰ। ਇਸ ਇਹ ਸਰ ਹਰ ਸਾਲ ਦਾ ਕੰਮ ਆ, ਇਹ ਪਹਿਲੀ ਵਾਰੀ ਦੀ ਨਹੀਂ ਹੈਗਾ, ਇਹ ਪ੍ਰਸ਼ਾਸਨ ਦੇਖਦਾ ਨਹੀਂ ਹੈਗਾ, ਬਹੁਤ ਬੁਰਾ ਹਾਲ ਹੈ।
ਰੱਬ ਜੋ ਕਰਦਾ ਫਾਇਦੇ ਵਾਸਤੇ ਹੀ ਕਰਦਾ। ਹਾਂ ਉਰੇ ਉਰੇ ਆਪਣਾ ਹਰੇਕ ਸਾਲ ਬਾਈ ਨੁਕਸਾਨ ਹੁੰਦਾ, ਅਸਲ 'ਚ ਪਾਣੀ ਦੀ ਨਿਕਾਸੀ ਨਹੀਂ ਹੈਗੀ ਬਾਈ ਉਰੇ।
ਇੱਧਰ ਦੇਖੋ, ਇੱਧਰ ਕੱਲੀ ਕੱਲੀ ਦੁਕਾਨ 'ਚ ਪਾਣੀ ਵੜਿਆ ਹੋਇਆ।
ਹੂੰ
ਇਹ ਐ ਤਾਂ ਹੈ ਨਹੀਂ ਵੀ ਇਸ ਸਾਲ ਦੇ ਕੰਮ, ਹਰ ਸਾਲ ਪਾਣੀ ਇੱਦਾਂ ਦਾ, ਪ੍ਰਸ਼ਾਸਨ ਬਿਲਕੁਲ ਨਹੀਂ ਸੋਚਦਾ ਨਾ ਦੇਖ ਰਿਹਾ ਹੈ।
ਪਿਰਥੀ ਬਾਈ ਉਰੇ ਥੋੜ੍ਹੀ ਪਾਣੀ ਦੀ ਨਿਕਾਸੀ ਕਰਨੀ ਚਾਹੀਦੀ ਹੈ।
ਪਾਣੀ ਦੀ ਨਿਕਾਸੀ ਨਹੀਂ ਹੈ ਸਰ, ਇਸੇ ਕਰਕੇ ਤਾਂ ਪਾਣੀ ਖੜਦਾ।
ਜਿਹੜੇ ਪੈਪ ਹੈ, ਪੈਪ ਬੰਦ ਹੋਏ ਹੋਏ ਆ, ਪਾਣੀ ਝੱਲਦੇ ਨੇ।
ਪਾਣੀ ਦੇ ਪੈਪ ਬੰਦ ਹੋਏ ਹੋਏ, ਜਿੰਨੇ ਵੀ ਸੀਵਰੇਜ ਦੇ, ਸਾਰੇ ਸੀਵਰੇਜ ਦੇ ਪਾਣੀ ਬੰਦ ਹੋਏ।
ਪਿਛਲਾ ਕੋਟਲੇ ਦਾ ਸਾਰਾ ਪਾਣੀ ਇੱਥੇ ਨੂੰ ਆਉਂਦਾ ਹਨਾ।
ਜੀ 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 ਜੀ
ਚਲੋ ਹੋ ਸਕਦਾ ਪਿਰਥੀ ਤੇਰੀ ਗੱਲ ਕੋਈ ਸੁਣ ਲਵੇ, ਕੋਈ ਅਸਰ ਹੋ ਜਾਵੇ।
ਪਾ ਦੇ ਦੂੰਗਾ ਜੀ।
ਹੈਂ ਪਾ ਨਹੀਂ ਬਾਈ, ਪਾ ਨਹੀਂ, ਡਰਨਾ ਕਾਹਦੇ ਆਪਾਂ। ਉਹ ਦੇਖੋ ਨਿਆਣੇ ਨੂੰ ਦੇਖੋ ਵੀ, ਉਹ ਉਧਰ ਨਿਆਣੇ ਤਾਰੀਆਂ ਲਾ ਰਹੇ ਆ ਸਾਈਕਲਾਂ 'ਚ ਪਾਣੀ।
ਆਹ ਦੇਖੋ ਸਰ, ਹੁਣ ਮਤਲਬ ਕਿ ਕੋਈ ਕਹਿ ਦੂੰਗਾ ਵੀ ਸ਼ਹਿਰ ਆ, ਦਰਿਆ ਬਣਿਆ ਹੋਇਆ ਹੈ, ਟੋਭੇ ਬਣੇ ਹੋਏ ਨੇ।
ਹਾਂ ਬਿਲਕੁਲ ਦਰਿਆ ਬਣਿਆ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਵਾ ਉਧਰ।
ਬਹੁਤ ਮੀਂਹ ਪੈ ਗਿਆ ਬਾਈ, ਚਲੋ।
ਇਹ।